ਤੋ ਵੀਰੋ ਰੱਬ ਦੇ ਰੰਗ ਨੇ ਕੁਦਰਤ ਹੈ ਪਤਾ ਨਹੀਂ ਕਿਹੜੀ ਜ਼ਿੰਮੇਵਾਰੀ ਕਿੱਥੇ ਮਿਲ ਜੇ ਸੋਚਿਆ ਨਹੀਂ ਸੀ ਪਰ ਪਬਲਿਕ ਨੇ ਸੋਚ ਰੱਖਿਆ ਸੀਗਾ ਔਰ ਪਬਲਿਕ ਚੀ ਪਰਮਾਤਮਾ ਵਸਦਾ ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ ਜਿਹੜੇ ਆਪਣੇ ਆਪ ਨੂੰ ਤਨੁੰਦਰ ਕਹੋਂਦੇ ਸੀ ਜਿਹੜੇ ਕਹਿੰਦੇ ਸੀ ਇਸ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ ਜਮਾਨਤਾਂ ਜਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ ਤੈਨੂੰ ਤਾਂ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਕਾਲੀ ਤੜਕੀ ਲੱਗ ਜਾਂਦਾ ਮੈਨੂੰ ਗਾਲਾਂ ਕੱਢਣਾ ਕਿਉਂਕਿ ਉਹਨਾਂ ਨੂੰ ਦੁੱਖ ਏਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਬੰਦੇ ਹੁੰਦੇ ਆ ਬਸ ਆਹੀ ਦੁੱਖ ਉਹਨਾਂ ਨੂੰ ਹੋਰ ਕੋਈ ਦੁੱਖ ਨਹੀਂ ਹੁਣ ਗਰੀਬਾਂ ਦੇ ਪੈਸੇ ਖਾ ਗਏ ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇਖਾਗੇ ਜਿਹੜੇ ਐਸਸੀ ਬੱਚਿਆਂ ਨੂੰ ਮਿਲਦੇ ਆ ਅਸੀਂ ਪਰੇ ਪੈਸੇ ਉਹ ਹੁਣ ਕਾਲਜਾਂ ਨੂੰ ਪੈਸੇ ਦਿੱਤੇ ਅਸੀਂ ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ ਉਹਦੇ ਕਰਕੇ ਬੱਚੇ ਪੜਨੋਂ ਹਟ ਗਏ ਕਾਲਜਾਂ ਚ ਕਿਉਂਕਿ ਆਰਥਿਕ ਹਾਲਤ ਠੀਕ ਨਹੀਂ ਫੀਸਾਂ ਭਰਿਆ ਨਹੀਂ ਜਾਂਦੀਆਂ ਗਵਰਨਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦੱਬ ਲੀਆਂ ਧਰਮ ਚੋਂ ਪੈਸੇ ਖਾਗੇ ਗੋਲਕਾਂ ਤੇ ਨਿਗਾਹ ਹਰ ਵਕਤ ਗੋਲਕ ਤੇ ਨਿਗਾਹ ਕਿੱਥੇ ਜਾਣਗੇ ਫਿਰ ਗੁਰੂ ਘਰ ਦਾ અપਮਾਨ ਕਰਕੇ ਗੋਲ ਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ ਇੱਥੇ ਨਿਕਲਣਗੇ ਇੱਥੇ ਕਹਿੰਦੇ ਨਰਕ ਸੁਰਗ ਹੁੰਦਾ ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੈ ਐਂ ਨਿਕਲਣਗੇ ਇਹਨਾਂ ਦੇ ਨਾਲ ਨਿਕਲੇ ਕੇ ਜਾਂਦੇ ਆਹਨ ਪਲਸਤਰਾਂ ਚ ਹੀ ਨਿਕਲ ਜਾਂਦੇ ਆ ਕਦੇ ਇੱਧੇ ਲੀਵਾਂ ਤੇ ਪਲਸਤਰ ਜੱਲਾਵਾਂ ਦੇ ਕਦੇ ਇੱਧੇ ਲੀਤ ਲਵਾਵਾਂ ਦੇ ਕਦੇ ਲਾ ਤੇ ਲਵਾ ਲੰਦਾ ਪਲਸਤਰਾਂ ਪਲਸਤਰਾਂ ਚ ਹੀ ਨਿਕਲ ਜਾਣੇ ਬਸ ਇਹਨਾਂ ਦੇ ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ ਨਾ ਕੋਈ ਗੱਠ ਜੋੜ ਰਿਹਾ ਹੈ ਨਾ ਕੋਈ ਜੋੜ ਰਿਹਾ ਹੈ ਆ ਪ੍ਰਮਾਤਮਾ ਨਾ ਕਿਸੋ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵਜੀ ਹੋਈ ਹੈ ਇਹਨਾਂ ਦੀਆਂ ਬਹੁ ਲੁੱਟਿਆ ਨਾ ਨੇ ਆਪਨ ਬਹੁ ਲੁੱਟਿਆ ਨੇ ਸਾਨੂੰ ਕੀ ਲੋੜ ਸੀ ਜੀ ਬੜੇ ਮਸ਼ਹੂਰ ਕਲਾਕਾਰ ਸੀ ਬੜੇ ਵਧੀਆ ਪੈਸੇ ਕਮਾਉਂ ਸੀ ਬੰਬੇ ਵਾਲੇ ਅੱਜ ਵੀ ਹੱਕਾ ਮਾਰਦੇ ਮੈਨੂੰ ਤਾਂ ਆਵਾਜ਼ਾਂ ਮਾਰਦੇ ਕਹਿੰਦੇ ਆ ਜਾ ਯਾਰ ਕਿੱਧਰ ਟੋਪਿਆਂ ਦੇ ਮੌਕੇ ਦੇਖਦਾ ਫਿਰਦਾ ਮੈਂ ਕਹਿੰਦਾ ਨਹੀਂ ਯਾਰ ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ ਹੁਣ ਤਾਂ ਫਿਰ ਉੱਥੇ ਰਾਂਗੇ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲਿਆ ਹੁੰਦੇ ਹੁਣ ਹੁਣ ਲੜੀ ਜਾਂਦੇ ਆ ਉਹਨਾਂ ਕਈ ਵੇਰਨਾ ਪ੍ਰਮਾਤਮਾ ਜੋ ਦਿੰਦਾ ਹੈ ਨਾ ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਹੈ ਇਹ ਤੋਂ ਵੱਡਾ ਬਣਾ ਲਾਂਗੇ ਸਬਰ ਕਰਨਾ ਚਾਹੀਦਾ ਹੈ ਪ੍ਰਮਾਤਮਾ ਜੋ ਦਿੰਦਾ ਹੈ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫ਼ਤਰ ਹੁੰਦਾ ਹੈ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ 'ਚ ਤੇ ਇੱਕ ਦੇ ਵਿੱਚ ਰਹਿਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ 'ਚੋਂ ਅੱਜ ਦੇੜੇ ਇਹ ਦੂਪਹਿਰਾਂ ਵਾਲੇ ਇੱਕ ਤਾਂ ਬਾਦਲ ਕੇ ਇੱਕ ਆ ਕੈਪਟਨ ਕੇ ਦੋਨਾਂ 'ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ ਇੱਕ ਘਰ 'ਚ ਰੂਸਾ ਹੁੰਦੀ ਸੀ ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ 'ਚ ਚੇਲੇ ਚਪਟੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁੱਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ-ਸੂਫੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ 'ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ 'ਚ ਵੜ ਕੇ ਦਿਖਾਓ ਹੁਣ ਉਹਨਾਂ ਘਰਾਂ 'ਚ ਜਾਣ ਨੂੰ ਫਿਰਦੇ ਤੜਫੀ ਜਾਂਦੇ ਸਾਨੂੰ ਬਣਾ ਦੋ ਸਾਨੂੰ ਬਣਾ ਦੋ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨੇਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪ੍ਰਮਾਤਮਾ ਰੱਬ ਜੋ ਕਰਦਾ ਹੈ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਨਹੀਂ ਅੰਦਰੋਂ ਕੁੰਡੇ ਲਾ ਲੈ ਘਰਾਂ ਦੇ ਪੌਣੇ 5 ਸਾਲ ਕਹਿੰਦੇ ਲੋਕ ਨਾ ਜਾਣ ਕਿ ਤੇ ਕੁੰਡੇ ਲਾ ਲੋ ਪੌਣੇ 5 ਸਾਲ ਬਾਅਦ ਦੱਸਿਆ ਆਫਸਰਾਂ ਆਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ ਘਰੋਂ ਦੁਬਾਰ ਨਿਕਲਣਾ ਪੈਣਾ ਕਹਿੰਦੇ ਕੁੰਡੇ ਖੋਲ ਲੋ ਕੁੰਡੇ ਖੋਲ ਲੀਏ ਖੋਲ ਲੀਏ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਉਹ ਕਹਿੰਦੇ ਨਹੀਂ ਜੀ ਬਾਅਦ ਚ ਪਤਾ ਲੱਗਿਆ ਉਹ ਕਹਿੰਦੇ ਲੋਕ ਬਾਹਰੋਂ ਲਾਗੇ ਗੁੰਡਾ ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ ਫਿਰ ਉਹਨੂੰ ਹੁਣ ਅੰਦਰ ਹੀ ਬੈਠੇ ਨੇ ਉੱਥੇ ਪਬਲਿਕ ਆ ਜੀ ਲੋਕਾਂ ਦੇ ਫਤਵੇਂ ਤੁਸੀਂ ਟਿੱਚ ਜਾਣਦੇ ਹੋ ਐਂ ਜਿੱਤ ਲਾਂਗੇ ਪੈਸੇ ਵੰਡ ਲਾਂਗੇ ਨਸ਼ੇ ਵੰਡ ਲਾਂਗੇ ਗਰੀਬਾਂ ਨੂੰ ਲਾਰੇ ਲਾ ਦੇਾਂਗੇ ਐਂ ਜਿੱਤ ਜਿਓਗੇ ਫਿਰ ਜਿੱਤ ਗਏ ਫਿਰ ਹੰਕਾਰਗੇ ਸੀ ਬਹੁਤ ਜ਼ਿਆਦਾ ਕੋਈ ਰੋ ਨੌਕਰੀ ਨਹੀਂ ਦਿੱਤੀ ਕੋਈ ਕਿਸ ਹਸਪਤਾਲ ਨਹੀਂ ਖੋਲਿਆ ਕੋਈ ਤਹਿਸੀਲ ਨਹੀਂ ਬਣਾਈ ਕੋਈ ਸੜਕ ਨਹੀਂ ਬਣਾਈ ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ ਉਹਨਾਂ ਨੇ ਆਪਦੇ ਨਾਕੇ ਲਾ ਲੇ ਟੋਲ ਟੈਕਸ ਲਾ ਲੇ ਲੋਕਾਂ ਨੇ ਪਰ ਵਾਰ ਵਾਰ ਤਾਂ ਸੋਚਿਆ ਨਹੀਂ ਆਪ ਦਾ ਟੱਪੜੀ ਸੋਚਿਆ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਖਤਮ ਉਦੋਂ ਬਾਅਦ ਕੋਈ ਹੈ ਹੀ ਨਹੀਂ ਹੋਰ ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਬੇ ਇਹਨਾਂ ਦਾ ਕੀ ਹੈ 5 ਸਾਲ ਬਾਅਦ ਇੱਧਰ ਹੱਕ ਲਾਂਗੇ ਪੈਂਦਾ ਇੱਧਰ ਹੱਕ ਲਾਂਗੇ ਐ ਕਿਵੇਂ ਹੱਕ ਲਾਂਗੇ ਫਿਰ ਤੁਸੀਂ ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ ਯੂਥ ਦੇ ਵਿੱਚ ਅਵੇਅਰਨੈਸ ਹੈ ਲੋਕ ਜਾਣਗੇ ਭਾਈ ਤੁਹਾਨੂੰ ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ ਪਹਿਲੇ ਨੂੰ ਜਿਤਾਉਂਦੇ ਸੀ ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ ਹੋਰ ਹੋ ਰਾ ਹੀ ਨਹੀਂ ਸੀ ਹੁਣ ਰਾਹ ਖੁੱਲੇ ਨੇ ਹੁਣ ਰਾਹ ਖੁੱਲੇ ਨੇ ਤੁਹਾਡੇ ਆਪਣੇ ਰਾਹ ਖੁੱਲੇ ਨੇ ਤੁਸੀਂ ਆਪ ਆਵੇਂ ਵਿਚ ਆਓ ਰਾਜਨੀਤੀ ਚਾਓ ਆ ਕੇ ਆਪਾਂ ਮਾਮਾ ਭੈਣਾਂ ਆਈਆਂ ਬਹੁਤ ਵੱਡੀ ਗਿਣਤੀ ਚ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਇੰਨਾ ਤੋਂ ਬਿਨਾ ਜੇ ਘਰ ਨਹੀਂ ਚੱਲ ਸਕਦੇ ਤਾਂ ਇੰਨਾ ਤੋਂ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਚੁੱਲਿਆਂ ਦਾ ਸਾਰਾ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ ਕਿਹੜੀ ਚੀਜ਼ ਘਟ ਰਹੀ ਹੈ ਨਾਮਕ ਮਿਰਚ ਮਸਾਲਾ ਕਿੰਨਾ ਕੁ ਘਟ ਰਿਹਾ ਹੈ ਮਹਿੰਗਾਈ ਕਰਕੇ ਸਾਰਾ ਇਹਨਾਂ ਨੂੰ ਪਤਾ ਹੈ ਇਨਾਂ ਦੀ ਪਾਰਟਿਸਪੇਸ਼ਨ ਬਹੁਤ ਜ਼ਰੂਰੀ ਹੈ। ਸੋਕਿਓ ਮੰਦਾ ਆਖੀਏ ਜਿੱਤ ਜੰਮੇ ਰਾਜਾਨ ਤੇ ਇਹ ਹੰਕਾਰ ਚ ਇਹ ਕਿਸੇ ਦੀ ਵੀ ਇੱਜ਼ਤ ਸਤਕਾਰ ਨਹੀਂ ਕਰਦੇ। ਗਾਲਾਂ ਕੱਢਦੇ ਆ ਲੋਕਾਂ ਨੂੰ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ। ਤੁਹਾਡਾ ਧੰਨਵਾਦ ਹੈ ਸਭ ਤੋਂ ਪਹਿਲਾਂ ਤਾਂ ਪਠਾਨ ਮਾਜਰਾ ਸਾਹਿਬ ਦਾ ਧੰਨਵਾਦ ਹੈ ਇੰਨੀ ਗਰਮੀ ਚ। 45 44 45 ਤਾਂ ਹੋਊਗਾ ਪਰ ਜਿਹੜੇ ਹਫ਼ਤੇ ਕੱਟ ਹੋ ਜਾਂਦਾ 2 3 ਡਿਗਰੀ ਹੂੰ ਵੱਲ ਜਾਂਦਾ 50 ਡਿਗਰੀ ਦੇ ਨੇੜੇ ਤੇ ਬੈਠੇ ਹਾਂ ਕੌਣ ਬੰਦਾ ਲੀਡਰ ਵਾਸਤੇ ਜੀ ਰਾਤ ਮੈਂ ਤੁਸੀਂ ਦੇਖਿਆ ਹੁਣ ਟੀਵੀ ਤੇ ਦੇਖਦੇ ਹਾਂ ਜਮ ਲਾਈਵ ਰਾਤ ਮੈਂ ਲੁਧਿਆਣੇ ਸੀ ਹੁਣ ਵੀ ਲੁਧਿਆਣੇ ਆਇਆ 9 ਵਜੇ ਰਾਤ ਲੁਧਿਆਣੇ ਦੇ ਇੱਕ ਉੱਥੇ ਜਵਾਹਰ ਕੈਂਪ ਐ ਉੱਥੇ ਉੱਥੇ ਸੀ ਉੱਥੇ ਪਰਿਆ ਪਿਆ ਸੀ 9 ਦੇ 9 ਵਜੇ ਇਹ ਪਿਆਰ ਕਿੱਥੇ ਮਿਲ ਜੂ ਹੋਰ ਹੋਰ ਇਹਦੂ ਬਾਦ ਤਾਂ ਹੁਣ ਰੱਬ ਨੂੰ ਥੱਲੇ ਲਾਉਣਾ ਹੈ ਹੋਰ ਇਦੂ ਵੱਧ ਕੀ ਕਰੀਏ ਸ਼ੁਕਰਾਨਾ ਨਹੀਂ ਕਰ ਸਕਦੇ ਹੁਣ ਤਾਂ ਮੇਰੀ ਪੱਗ ਫੁੱਲਾ ਨਾ ਪਰ ਜਾਂਦੀ ਐ ਗੱਡੀ ਫੁੱਲਾ ਨਾ ਪਰ ਜਾਂਦੀ ਐ ਮਾਵਾ ਸਿਰ ਪਲੋਛਦਿਆਂ ਨੇ ਪੁੱਤ ਜਉਂਦਾ ਰਹਿ ਬਾਪੂ ਅਸ਼ੀਰਵਾਦ ਦਿੰਦੇ ਐ ਨੌਜਵਾਨ ਮੁੰਡੇ ਮੋਡੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਐ ਹੋਰ ਇਦੂ ਵੱਧ ਕੀ ਕੀ ਲੈਣਾ ਜੀ ਮੈਂ ਤਾਂ ਪ੍ਰਮਾਤਮਾ ਕੇ ਹੀ ਅਰਦਾਸ ਕਰਦਾ ਪ੍ਰਮਾਤਮਾ ਸਮੱਤ ਬਖਸ਼ੀ ਇੱਕ ਪਾਸੇ ਤਾਂ ਆ ਪਿਆਰ ਐ ਕਿ ਪੱਗ ਫੁੱਲਾਂ ਨਾਲ ਭਰੀ ਐ ਲੋਕ ਆਸ਼ੀਰਵਾਦ ਦਿੰਦੇ ਐ ਦੂਜੇ ਪਾਸੇ ਕਾਂਗਰਸੀ ਤੇ ਅਕਾਲੀ ਵਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਯਾਰ ਲੈ ਵੀ ਜਾਂਦੇ ਐ ਜੇ ਉਂਗਲ ਨਾਲ ਲੈ ਕੇ ਜਾਣ ਸ਼ਾਂਪਸ਼ੱਲਾ ਤਾਂ ਲਈ ਜਾਂਦੇ ਐ ਕਿਉਂਕਿ ਖਾਲੀ ਘਰੇ ਜਾਣ ਦੀ ਆਦਤ ਹੀ ਨਹੀਂ ਜਿੱਦੇ ਖਾਲੀ ਚਲੇ ਗਏ ਕਹਿੰਦੇ ਦਿਨ ਖਰਾਬ ਹੋ ਗਿਆ ਅੱਜ ਕੁਝ ਲਿਆਂਦਾ ਨਹੀਂ ਆ ਤਾਂ ਪਈਆਂ ਹੋਈਆਂ ਇਹਨਾਂ ਨੂੰ ਸਹੀ ਗੱਲਾਂ ਨੇ ਨਾ ਸੱਚੀਆਂ ਨੇ ਨਾ ਤਾੜੀਆਂ ਮਾਰ ਕੇ ਹੌਸਲਾ ਵਧਾਜਿਆ ਕਰੋ ਫਿਰ ਸਭ ਆ ਜਾਣਗੇ ਦੇਖਦੇ ਜਾਓ ਤੁਸੀਂ ਲਈ ਤੇ ਆਉਂਦੇ ਹਜੇ ਤਾਂ ਕੰਮ ਸਿੱਖੇ ਹੀ ਆ ਇਹ ਤਾਂ ਹੁਣ ਸਿੱਖ ਗਏ ਹੁਣ ਇਹਨਾਂ ਨੂੰ ਸਾਨੂੰ ਪਤਾ ਲੱਗ ਗਿਆ ਵੀ ਐਂ ਹੁੰਦਾ ਕੰਮ ਇਹ ਕੋਈ ਗੱਲ ਨਹੀਂ ਉਹ ਪਹਿਲਾਂ ਤਾਂ ਜਵਾਕ ਕੈਂਚੀ ਸਿੱਖਦਾ ਨਾ ਸਾਈਕਲ ਦੀ ਫੇਰ ਡੰਡੇ ਤੇ ਫੇਰ ਕਾਠੀ ਤੇ ਆਉਂਦਾ ਸвис ਕਰਕੇ ਤੁਹਾਡੇ ਵਿੱਚੋਂ ਹੀ ਆ ਤੁਹਾਡੇ ਨਾਲ ਦੇ ਹੀ ਆ ਤਰੱਕੀ ਦੇ ਰਾਹ ਖੁੱਲੇ ਨੇ ਹਸਪਤਾਲ ਦੀ ਮੰਗ ਕੀਤੀ ਹੈ ਬੜੀ ਜਾਇਜ਼ ਮੰਗ ਹੈ ਇਲਾਕੇ ਦੇ ਵਿੱਚ ਖਾਸ ਤੌਰ ਤੇ ਜਦੋਂ ਕੋਈ ਬਿਮਾਰ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ ਕਈ ਵਾਰੀ ਰਜਿੰਦਰਾ ਤੱਕ ਪਹੁੰਚਦੇ ਹੀ ਨਹੀਂ ਲੋਕ ਸਾਨੂੰ ਵੀ ਰਜਿੰਦਰਾ ਹੀ ਪੈਂਦਾ ਦੇਖੋ ਤੁਸੀਂ ਸਾਡਾ ਪਿੰਡ ਸੁਨਾਮ ਤੋਂ 20 ਕਿਲੋਮੀਟਰ ਦੂਰ ਹੈ ਸਾਨੂੰ ਵੀ ਰਜਿੰਦਰਾ ਹੀ ਪੈਂਦਾ ਹੁਣ ਠੀਕ ਕੀਤਾ ਸੰਗਰੂਰ ਵਾਲਾ ਹਸਤਾਲ ਹੁਣ ਠੀਕ ਕੀਤਾ ਚੀਮੇ ਵਾਲਾ ਹਸਤਾਲ ਹੁਣ ਸੁਨਾਮ ਵਾਲਾ ਠੀਕ ਕੀਤਾ ਭਵਾਨੀਗੜ ਵਾਲਾ ਠੀਕ ਕੀਤਾ ਨਹੀਂ ਤਾਂ ਪਹਿਲਾਂ ਕੀ ਸੀ ਜਿਹੜੇ ਪਿੰਡ ਸਾਡੇ ਡਾਕਟਰ ਸੀ ਪਹਿਲਾਂ ਤਾਂ ਉਹ ਕੇਸ ਖਰਾਬ ਕਰ ਦਿੰਦੇ ਸੀ ਜਦੋਂ ਉਹਨਾਂ ਦੇ ਗੱਲਬਾਤ ਤੋਂ ਬਾਅਦ ਹੋਏ ਜਾਂਦੇ ਚੀਮੇ ਪੇਂ ਦਿੰਦੇ ਸੀ ਉਹ ਚੀਮੇ ਵਿਚਾਰੇ ਪੁਰਾਣੇ ਪੜੇ ਹੋਏ ਡਾਕਟਰ ਸੀ ਜਦੋਂ ਉਹਨਾਂ ਤੋਂ ਵਿਗੜ ਜਾਂਦੀ ਉਹ ਸੁਨਾਮ ਕਹਿੰਦੇ ਸੀ ਸੁਨਾਮ ਵੀ ਪੁਰਾਣੇ ਐਮਬੀਬੀਐਸੀ ਜਦੋਂ ਉਹਨਾਂ ਤੋਂ ਵਿਗੜ ਜਾਂਦੀ ਜਮਾ ਉਹਨੂੰ ਪਟਿਆਲੇ ਕਹਿੰਦੇ ਸੀ ਉਦੋਂ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਫਲਾਨਿਆਂ ਦਾ ਤਾਂ ਭਾਈ ਪਟਿਆਲੇ ਦਾ ਪਰਚਾ ਕੱਟਦਾ ਉਹ ਪਟਿਆਲੇ ਦਾ ਪਰਚਾ ਕੱਟ ਹੁੰਦਾ ਧੁਰ ਦਾ ਪਰਚਾ ਜਾਦੇ ਹੁੰਦਾ ਉਹ ਸਾਡੇ ਪਿੰਡ ਦਾ ਇੱਕ ਬੰਦਾ ਨਹੀਂ ਪਹੁੰਚਿਆ ਪਟਿਆਲੇ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ ਕਰਾਚੋਂ ਕੋਲੇ ਵੱਧ ਤੋਂ ਵੱਧ ਬਸ ਸੰਘਰੇੜੀ ਜੀ ਕੋਲੇ ਬਸ ਉਦੋਂ ਬਾਅਦ ਕਹਿ ਦਿੰਦੇ ਨੇ ਮੋੜ ਲੋ ਭਾਈ ਗੱਡੀ ਮੋੜ ਲੋ ਪੂਰਨ ਸੁਤਾ ਪੂਰਾ ਹੋ ਗਿਆ ਲੈ ਲੈ ਲੋ ਕਰ ਲੋ ਜੇ ਕਿਤੇ ਪਹਿਲੀ ਕਿਤੇ ਹਸਤਾਲ 'ਚ ਕਿਤੇ ਬਸਨਾਮ ਚੀਮੇ ਵਧੀਆ ਮਿਲ ਜਾਂਦੀ ਦਵਾਈ ਪੂਰਨ ਸੂਨੇ ਆਏ ਪੂਰਾ ਨਹੀਂ ਹੋਣਾ ਸੀ ਅਬਦੁਲਾਹ ਤਾ ਅਮਰੀਕਾ ਤੋਂ ਜੀ ਅਬਦੁਲਾਹ ਤਾ ਕੈਨੇਡਾ ਤੋਂ ਸਿੰਗਾਪੁਰ ਤੋਂ ਸਾਡੇ ਵਾਸਤੇ ਆ ਛੱਡੇ ਐ ਐਮ ਆਰ ਆਈ ਯਾਨੀ ਐਕਸ-ਰੇ ਵਾਲੀਆਂ ਮਸ਼ੀਨਾਂ ਚ ਕਬੂਤਰਾਂ ਦੇ ਹਾਲ ਨੇ ਨੇ ਜੀ ਹੁਣ ਠੀਕ ਕਰਨ ਲੱਗੇ ਹੋਏ ਆ ਜੀ ਡਾਕਟਰ ਲਿਆਉਣ ਲੱਗੇ ਹੋਏ ਆ ਮੱਲਾ ਕਲੀਨਿਕ ਖੋਲੇ ਆ ਲੱਗੇ ਹੋਇਆ ਦਿਨ ਰਾਤ ਇਸੇ ਕੰਮ ਤੇ ਲੱਗਿਆ ਕਿ ਪ੍ਰਮਾਤਮਾ ਜੇ ਮੌਕਾ ਦਿੱਤਾ ਤਾਂ ਲਾਂਭਾ ਨਾ ਕੋਈ ਆਜੇ ਵੀ ਜਦੋਂ ਇਹਨਾਂ ਨੂੰ ਮੌਕਾ ਮਿਲਿਆ ਸੀ ਇਹਨਾਂ ਨੇ ਕੁਝ ਕੀਤਾ ਨਹੀਂ